ਛੱਡ ਦੇ ਪਾਪ ਕਮਾਉਣਾ, ਰੱਬ ਤੋਂ ਡਰਿਆ ਕਰ। ਛੱਡ ਦੇ ਪਾਪ ਕਮਾਉਣਾ, ਰੱਬ ਤੋਂ ਡਰਿਆ ਕਰ। ਓ ਜੇ ਸਵਰਗਾਂ ਵਿੱਚ ਜਾਣਾ, bandgi kreya kr. ਜੇ ਸਵਰਗਾਂ ਵਿੱਚ ਜਾਣਾ, bandgi kreya kr. ਛੱਡ ਦੇ ਪਾਪ ਕਮਾਉਣੇ, ਰੱਬ ਤੋਂ ਡਰਿਆ ਕਰ। ਛੱਡ ਦੇ ਪਾਪ ਕਮਾਉਣਾ, ਰੱਬ ਤੋਂ ਡਰਿਆ ਕਰ। ਹਾਲੇਲੂਇਆ। ਜੇ ਸਵਰਗਾਂ ਵਿੱਚ ਜਾਣਾ, bandgi kreya kr. ਜੇ ਸਵਰਗਾਂ ਵਿੱਚ ਜਾਣਾ, bandgi kreya kr. ਉਹ bandgi kreya kr. ਛੱਡ ਦੇ ਪਾਪ ਕਮਾਉਣੇ, ਰੱਬ ਤੋਂ ਡਰਿਆ ਕਰ। ਹਾਲੇਲੂਇਆ। ਜੇ ਸਵਰਗਾਂ ਵਿੱਚ ਜਾਣਾ, bandgi kreya kr. ਜੇ ਸਵਰਗਾਂ ਵਿੱਚ ਜਾਣਾ, bandgi kreya kr. ਉਹ bandgi kreya kr. ਉਹ bandgi kreya kr.
Hallelujah, hallelujah, hallelujah.
ਚੱਲ ਬੰਦਿਆ ਚੱਲ, ਸੰਗਤ ਦੇ ਵਿੱਚ ਜਾ ਕੇ ਤੋਬਾ ਕਰੀਏ, ਉਸ ਦੇ ਪਾਕ ਵਚਨ ਨੂੰ ਸੁਣ ਕੇ ਹਿਰਦੇ ਅੰਦਰ ਧਰੀਏ। ਚੱਲ ਬੰਦਿਆ ਚੱਲ, ਸੰਗਤ ਦੇ ਵਿੱਚ ਜਾ ਕੇ ਤੋਬਾ ਕਰੀਏ, ਉਸ ਦੇ ਪਾਕ ਵਚਨ ਨੂੰ ਸੁਣ ਕੇ ਹਿਰਦੇ ਅੰਦਰ ਧਰੀਏ। ਰੋਜ਼ ਸਵੇਰੇ ਸ਼ਾਮ ਨੂੰ ਬਾਣੀ ਪੜ੍ਹਿਆ ਕਰ। ਰੋਜ਼ ਸਵੇਰੇ ਸ਼ਾਮ ਨੂੰ ਬਾਣੀ ਪੜ੍ਹਿਆ ਕਰ। ਕਈਆਂ ਦੀ ਬਾਣੀ ਹੁਣ ਮੋਬਾਈਲ ਹੀ ਬਣ ਗਿਆ। ਹੁਣ ਤਾਂ ਬਾਈਬਲ ਲਿਆਉਣ ਦੀ ਵੀ ਕਹਿੰਦੇ ਲੋੜ ਨਹੀਂ ਸੰਗਤ 'ਚ, ਹੁਣ ਮੋਬਾਈਲ 'ਚ ਹੀ ਬਾਈਬਲ ਆ। ਪਰ ਮੇਰੀ ਧਿਆਨ ਨਾਲ ਸੁਣੋ ਗੱਲ, ਜੇ ਤੁਸੀਂ ਅੰਗਰੇਜ਼ੀ ਪੜ੍ਹਦੇ ਤੇ ਲਿਖਿਆ ਹੋਲੀ ਬਾਈਬਲ, ਤੇ ਤੁਹਾਡੇ ਕੋਲ ਜਿਹੜੀ ਬਾਈਬਲ ਉਹਤੇ ਲਿਖਿਆ ਪਵਿੱਤਰ ਬਾਈਬਲ। ਇਹ ਪਵਿੱਤਰ ਬਾਈਬਲ ਆ, ਆਹ ਪਵਿੱਤਰ ਮੋਬਾਈਲ ਨਹੀਂ ਆ ਜਿਹ 'ਚ ਆਪਾਂ ਕਈ ਵਾਰ ਸਿੱਖਦੇ ਰਹਿੰਦੇ ਆ, ਪਰ ਇਹਦੀ ਇੰਨੀ ਪੂਜਾ ਕਰੀਦੀ ਆ। ਮੇਰੀ ਗੱਲ ਸਮਝ ਗਏ? ਜੇ ਕਿਤੇ ਇੰਨਾ ਰੱਬ ਨੂੰ ਧਿਆਈਏ ਨਾ ਜਿੰਨਾ ਮੋਬਾਈਲ ਦੇ ਦੁਆਲੇ ਹੋਏ ਆ, ਤੇ ਖੁਦਾ ਸਾਨੂੰ ਮਿਲ ਜਾਵੇ। ਬੋਲੇ ਹਾਲੇਲੂਇਆ। ਆਈਏ ਸਭ ਖੜੇ ਹੋ ਜਾਈਏ, ਪ੍ਰਭੂ ਦੇ ਦਾਸ ਸਾਡੇ ਵਿੱਚ ਪਹੁੰਚ ਚੁੱਕੇ ਨੇ। ਜ਼ੋਰਦਾਰ ਤਾਲੀ ਵਜਾਈਏ ਯਿਸੂ ਦੇ ਲਈ। ਹਾਲੇਲੂਇਆ। ਉਹ ਰੋਜ਼ ਸਵੇਰੇ ਸ਼ਾਮ ਨੂੰ ਬਾਣੀ ਪੜ੍ਹਿਆ ਕਰ, ਜੇ ਸੁਰਗਾਂ ਵਿੱਚ ਜਾਣਾ ਬੰਦਗੀ।